ਵਿਅਕਤੀ ਜਿਹੜਾ ਕੀ ਆ ਕਿੰਨਾ ਕੁ ਇੱਥੇ ਗੁੱਸੇ ਦੇ ਵਿੱਚ ਆ ਕੇ ਉਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋਣ ਦਾ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ।
ਸਾਡੇ ਯਾਰ ਗੱਲ ਕਾਹਦੀ ਕਰਨੀ ਆ? ਚੁੱਪ ਸਾਰੇ ਢਾ ਦੇ, ਸਾਰੇ ਢਾ ਦੇ, ਸਾਰੀਆਂ।
ਕਮਿਸ਼ਨਰ ਨੇ ਦੁਕਾਨਾਂ ਕੱਢੀਆਂ, ਜਿਹੜੀਆਂ ਹੱਕੇ ਚ ਆ ਗਈਆਂ ਜਿਨ੍ਹਾਂ ਦੇ, ਉਹਨਾਂ ਦੇ ਆ ਗਈਆਂ।
ਕਹਿੰਦੇ ਅਸੀਂ ਸ਼ੈੱਡ ਪਵਾਏ ਆ, ਸਾਡੇ ਪੈਸੇ ਲੱਗੇ ਲੱਖਾਂ
ਲੱਖ ਰੁਪਏ ਲੈਂਦੇ, ਲੱਖ ਰੁਪਏ ਇੱਕ ਦੁਕਾਨ ਦਾ। ਜੇ ਸ਼ੈੱਡ ਪਾਏ ਇਹਨਾਂ ਨੇ ਕਿਰਾਇਆ ਲੈਣਾ ਸਾਡੇ ਕੋਲ।
ਬੈੱਡ ਬਣਾ ਕੇ ਦਿੰਨੇ ਆ, ਬਿਜਲੀ ਵਿੱਚ ਦਿੰਨੇ ਆ, ਡੀਜ਼ਲ ਉੱਤੇ ਲੱਗਦਾ, ਡਾਇਰੈਕਟ ਨਹੀਂ ਉੱਥੇ ਕੁੰਡੀ ਨਹੀਂ ਲੱਗਦੀ। ਚੌਂਕੀਦਾਰ 100 100 ਚੌਂਕੀਦਾਰ ਰੱਖਦੇ ਆ, ਸਿਕਿਉਰਿਟੀ ਵਾਲੇ।
ਠੀਕ ਹੈ, ਨਹੀਂ ਅਸੀਂ ਕਿਰਾਇਆ।
ਸਾਨੂੰ ਦੁਕਾਨ ਦੇ ਦਿਓ, ਅਸੀਂ ਕਿਹਾ ਅਸੀਂ ਨਹੀਂ ਦੇਣੀ। ਜੇ ਅਸੀਂ ਵੇਚ ਦਈਏ ਤਾਂ ਸਾਨੂੰ ਕਹਿੰਦੇ ਤੁਸੀਂ ਵੇਚੋ। ਅਸੀਂ ਭਾਈ ਨਹੀਂ ਵੇਚਣੀ, ਸਾਡੀ ਦੁਕਾਨ ਨਿਕਲੀ, ਅਸੀਂ ਦੁਕਾਨ ਕਰਾਂਗੇ।
ਇੱਥੇ ਲੱਖ ਲੱਖ ਰੁਪਏ ਕਿਰਾਇਆ ਲੈਂਦੇ ਨੇ। ਅੱਜ ਬਚਤ ਭਵਨ ਹੀ ਜੋ ਡਰਾਅ ਹੋਇਆ ਡੀਸੀ ਦਫ਼ਤਰ ਸਾਰਿਆਂ ਸਾਹਮਣੇ, ਠੀਕ ਹੈ ਨਾ? ਨਜਾਇਜ਼ ਥੋੜੀ ਹੋਇਆ ਕਿਸੇ ਨਾਲ, ਸਾਰਿਆਂ ਨਜਾਇਜ਼ ਹੋਇਆ।
15 ਲੱਖ ਰੁਪਈਆ ਮੰਗਦੇ ਜੀ, 15 15 ਲੱਖ ਦੀ ਆਵਾਜ਼ ਆ ਰਹੀ ਆ।
ਉਹ ਕਹਿੰਦੇ ਅਸੀਂ
ਉਹ ਭਾਜੀ ਮੰਗਦੇ ਆ, 20 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
ਮੇਰੇ ਕੋਲੋਂ ਮੰਗਿਆ 5 ਲੱਖ ਰੁਪਏ।
ਪੂਰੀ ਮਾਰਕੀਟ ਬਣੀ ਹੋਈ ਆ, ਠੀਕ ਹੈ। ਇਹ ਬੰਦੇ ਨੇ ਸਾਨੂੰ ਕਿਹਾ ਸੀ ਕਿ ਮੈਨੂੰ ਦੁਕਾਨ ਦੇ ਦਿਓ, ਪੰਮੇ ਨੇ, ਕਿ ਸਾਨੂੰ ਦੁਕਾਨ ਵੇਚ ਦਿਓ। ਅਸੀਂ ਕਿਹਾ ਅਸੀਂ ਪਰਚੀ ਪਾਈ, ਸਾਡੀ ਪਰਚੀ ਨਿਕਲੀ, ਅਸੀਂ ਕਿਉਂ ਦੁਕਾਨ ਦਈਏ? ਅਸੀਂ ਖੁਦ ਕਰਨਾ ਕਾਰੋਬਾਰ।
ਅੱਜ ਮੇਰੇ ਕੋਲ ਕਚਹਿਰੀ ਖੜੇ ਖੜੇ ਹੀ 5 ਲੱਖ ਰੁਪਏ ਮੰਗ ਲਿੱਤਾ ਕਿ 5 ਲੱਖ ਦਿਓ, ਤੁਹਾਨੂੰ ਲਾਇਸੈਂਸ ਦਿੰਨੇ।
ਕਿੰਨੇ ਪੈਸੇ ਮੰਗੇ ਦੱਸੋ?
ਕਾਹਦੀ ਗੱਲ ਦਾ? ਕਿਉਂ ਦਈਏ 5 ਲੱਖ?
ਇਹ ਕਮਿਸ਼ਨਰ ਤੋਂ ਉੱਪਰ ਤਾਂ ਨਹੀਂ ਹੋ ਗਏ ਭਾਜੀ? ਦੁਕਾਨਾਂ ਉੱਤੋਂ ਗਵਰਨਮੈਂਟ ਵੱਲੋਂ ਅਲਾਟ ਹੋਈਆਂ ਨਾ, ਤੇ ਉਹਨਾਂ ਤੋਂ ਉੱਪਰ ਤਾਂ ਨਹੀਂ ਹੋ ਗਏ? ਇਹ ਤਾਂ ਧੱਕੇਸ਼ਾਹੀ ਕਰ ਰਹੇ ਆ। ਹਰ ਗੱਲ ਤੇ ਧੱਕੇਸ਼ਾਹੀ ਕਿਉਂ ਕਰਨਗੇ?
ਤੁਸੀਂ ਦੇਖੋ, ਇਹਨਾਂ ਸਾਡੀ ਢਾਈ 18 ਨੰਬਰ ਤੇ 20 ਨੰਬਰ, ਹੋਰ ਨਹੀਂ ਕਿਸੇ ਢਾਈ।
ਕਿੰਨੀਆਂ?
ਨਹੀਂ ਪੱਪੇ ਭਾਜੀ, ਪੱਪੇ ਭਾਜੀ, ਆ ਦੇਖੋ।
ਟੀਨਾਂ ਸਾਡੀਆਂ ਵਾ, ਲਾਈਟ ਸਾਡੀ ਆ, ਅਸੀਂ ਉਹ ਲਾਣਾ ਆਪਣਾ ਸਮਾਨ ਬਣਾਉਣ। ਅਸੀਂ ਇਹ ਥੋੜੀ ਕਹਿੰਦੇ ਵੀ ਨਾ ਵੇਚਣ, ਉਹ ਕੰਮ ਨਾ ਕਰਨ।
Ludhiana ਦੀ ਦਾਣਾ ਮੰਡੀ, ਜਿੱਥੇ ਕਿ ਸਦੀਆਂ ਤੋਂ ਪਟਾਕਾ ਲੱਗਦਾ ਆ ਰਿਹਾ ਵਾ। ਦੀਵਾਲੀ ਵਾਲੇ ਕੁਝ ਮਹੀਨਾ ਪਹਿਲਾਂ ਤਿਆਰੀਆਂ ਸ਼ੁਰੂ ਹੋਈ ਜਾਂਦੀਆਂ ਨੇ ਤੇ ਹੁਣ ਇੱਥੇ ਜਿਹੜਾ ਵਿਵਾਦ ਜਿਹੜਾ ਕੀ ਹੈ ਛਿੜਦਾ ਹੋਇਆ ਨਜ਼ਰ ਆਇਆ ਵਾ ਤੇ ਹਾਈ ਵੋਲਟੇਜ ਹੰਗਾਮਾ ਵੀ ਜਿਹੜਾ ਨਜ਼ਰ ਆ ਰਿਹਾ ਵਾ। ਇੱਕ ਦੂਜੇ ਤੇ ਆਰੋਪ ਵੀ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਗੁਰਮੀਤ ਮਦਾਨ ਵੀ ਇੱਥੇ ਪਹੁੰਚੇ ਨੇ ਤੇ ਜਿਹੜੇ ਦੂਜੇ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਤੇ ਇਹ ਵਿਵਾਦ ਜਿਹੜਾ ਕਿ ਅੱਜ ਇੱਥੇ ਛਿੜਿਆ ਵਾ, ਵਿਵਾਦ ਕਾਹਦਾ ਛਿੜਿਆ ਵਾ ਆ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਵਿਵਾਦ ਛਿੜਦਾ ਨਜ਼ਰ ਆਇਆ ਵਾ ਤੇ ਹਾਈ ਵੋਲਟੇਜ ਹੰਗਾਮਾ ਵੀ ਜਿਹੜਾ ਕਿ ਇਹ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ, ਕਿਉਂਕਿ ਇੱਥੇ ਜਿਹੜੀਆਂ ਦੁਕਾਨਾਂ ਨਿਕਲੀਆਂ ਨੇ, ਉਹ ਦੁਕਾਨਾਂ ਜਿਨ੍ਹਾਂ ਨੇ ਡਰਾਅ ਪਾਇਆ ਸੀਗਾ ਜਾਂ ਕਈਆਂ ਦੁਕਾਨਾਂ ਨਹੀਂ ਨਿਕਲੀਆਂ, ਕਈਆਂ ਦੁਕਾਨਾਂ ਨਿਕਲੀਆਂ ਨੇ, ਪਰ ਮੰਡੀ ਵਾਲਿਆਂ ਵੱਲੋਂ ਪਹਿਲੇ ਇੱਥੇ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਸੀਗੀਆਂ, ਪਰ ਉਹਨਾਂ ਦਾ ਜਿਹੜਾ ਦੁਕਾਨ ਜਿਹੜੀ ਆ ਨਹੀਂ ਨਿਕਲੀ। ਉਹ ਉਸਦੇ ਚਲਦੇ ਹੋਏ ਕਿਹਾ ਜਾ ਰਿਹਾ ਸੀਗਾ ਕਿ ਜਿਨ੍ਹਾਂ ਦੀ ਦੁਕਾਨ ਨਿਕਲੀ, ਅਸੀਂ ਉਹਨਾਂ ਕੋਲ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਵੱਲੋਂ ਪੈਸੇ ਜ਼ਿਆਦਾ ਮੰਗੇ ਜਾਂਦੇ ਪਏ ਆ।
ਤੇ ਇਹੀ ਜਿਹੜੇ ਆਰੋਪ ਜਿਹੜੇ ਲਾਉਂਦੇ ਨਜ਼ਰ ਆਏ ਸੀਗੇ, ਤੇ ਅਸੀਂ ਉਹ ਆਰੋਪਾਂ ਨੂੰ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਜਿਹੜੇ ਆਰੋਪ ਇਹ ਸਹੀ ਨੇ ਜਾਂ ਗਲਤ ਨੇ। ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਜਿਨ੍ਹਾਂ ਦੀ ਦੁਕਾਨਾਂ ਨਿਕਲੀਆਂ, ਜਿਨ੍ਹਾਂ ਦੀ ਦੁਕਾਨਾਂ ਨਹੀਂ ਵੀ ਨਿਕਲੀਆਂ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਨੀ ਅਸੀਂ ਚਾਹਾਂਗੇ ਤੇ ਸਾਰੀ ਜਾਣਕਾਰੀ ਜਿਹੜੀ ਕੀ ਹੈ ਤੁਹਾਨੂੰ ਅੱਜ ਇੱਥੇ ਦਵਾਂਗੇ। ਆਰੋਪ ਲਾਏ ਜਾ ਰਹੇ ਹੈ ਕਿ ਤੁਸੀਂ ਦੁਕਾਨਾਂ ਦੇ ਪੈਸੇ ਵੱਧ ਮੰਗ ਰਹੇ ਹੋ ਜਾਂ ਕੁਛ।
ਭਾਜੀ, ਮੈਂ ਕੰਮ ਕਰਨਾ ਹੈ, ਮੈਂ ਕਦਾ ਵੱਧ ਮੰਗਣੇ ਪਏ? ਮੈਂ ਤਾਂ ਆਪਣਾ ਕੰਮ ਕਰਨਾ ਪਟਾਕਿਆਂ ਦਾ। ਮੈਂ ਹਰ ਸਾਲ ਹੋ ਗਏ 3 ਸਾਲ ਕੰਮ ਕਰਦੇ ਆ ਆਪਾਂ। ਆਪਾਂ ਕਿਹੜਾ ਪਹਿਲੀ ਵਾਰੀ ਕੰਮ ਕਰਨ ਲੱਗੇ ਹੋਏ ਆ? ਇਹ ਤਾਂ ਉਲਟਾ ਸਾਡੇ ਕੋਲ ਟੀਨਾਂ ਦਾ ਕਿਰਾਇਆ ਲੈਂਦੇ ਨੇ ਲੱਖ ਲੱਖ ਰੁਪਈਆ। ਪੁੱਛੋ, ਲੱਖ ਦੇ ਟੀਨ ਲੱਗੇ ਨੇ ਇਹਨਾਂ ਦੇ? 8-8 ਹਜ਼ਾਰ ਦੇ ਟੀਨ ਗਿੱਲ ਚੌਂਕ ਤੋਂ ਮਿਲ ਜਾਂਦੇ ਨੇ। ਹਾਂ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੰਗਾਮਾ ਦੇਖ ਸਕਦੇ ਹੋ ਕਿੱਦਾਂ ਹੋ ਰਿਹਾ ਵਾ ਹੰਗਾਮਾ, ਦੇਖ ਸਕਦੇ ਹੋ ਮਾਹੌਲ ਜਿਹੜਾ ਕੀ ਆ ਗਰਮਾ ਰਿਹਾ ਵਾ ਇੱਥੇ।
ਆ ਗਏ ਜੀ ਬਸ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਆ ਇਹ ਤੁਹਾਨੂੰ ਦਿਖਾ ਰਿਹਾ Ludhiana ਦੇ ਦਾਣਾ ਮੰਡੀ ਪਟਾਕਾ ਐਸੋਸੀਏਸ਼ਨ ਜਿਹੜੇ ਹੈਗੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਕੀ ਆ ਇੱਕ ਵਿਅਕਤੀ ਜਿਹੜਾ ਕੀ ਆ ਕਿੰਨਾ ਕੁ ਇੱਥੇ ਗੁੱਸੇ ਦੇ ਵਿੱਚ ਆ ਕੇ ਉਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋਣ ਦਾ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ। ਹਾਈ ਵੋਲਟੇਜ ਹੰਗਾਮਾ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਇੱਕ ਵਿਅਕਤੀ ਦੇ ਵੱਲੋਂ ਆ ਕੇ ਇੱਥੇ ਕਿਹਾ ਜਾ ਰਿਹਾ ਕਿ ਤੁਸੀਂ ਕਿੱਦਾਂ ਤੁੜਵਾਤੀਆਂ ਦੁਕਾਨਾਂ, ਇਹ ਦੁਕਾਨਾਂ ਕਿਸ ਤਰ੍ਹਾਂ ਟੁੱਟੀਆਂ, ਇਹ ਸਾਨੂੰ ਜ਼ਰੂਰ ਜਵਾਬ ਚਾਹੀਦਾ ਇਸ ਦਾ। ਇਹ ਜਿਹੜੀ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਗੱਲਬਾਤ ਵੀ ਕਰਨੀ ਚਾਹਾਂਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਨ੍ਹਾਂ ਦੀਆਂ ਦੁਕਾਨਾਂ ਅਲਾਟਮੈਂਟ ਹੋ ਕੇ ਨਿਕਲੀਆਂ ਨੇ, ਉਹਨੂੰ ਲੈ ਕੇ ਅੱਜ ਵਿਵਾਦ ਹੋ ਰਿਹਾ ਵਾ, ਵਿਵਾਦ ਛਿੜਿਆ ਵਾ Ludhiana ਦੇ। ਆ ਬਾਈ ਜੀ ਕੀ ਮਾਮਲਾ, ਬਾਈ ਜੀ ਕੀ ਮਾਮਲਾ ਕੀ ਹੋ ਗਿਆ?
ਤੁਸੀਂ ਇਹ ਪੈਸੇ ਤਾਂ ਨਹੀਂ ਉਹ ਕਹਿੰਦੇ 12, ਉਹ ਕਹਿੰਦੇ 12 12 ਲੱਖ ਤੁਸੀਂ ਮੰਗ ਰਹੇ ਹੋ।
ਨਾ ਜੀ, ਨਾ ਨਾ ਨਾ, ਇਹ ਸਾਨੂੰ ਕਹਿ ਰਹੇ ਆ। ਨਾ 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 ਨਾ, ਅਸੀਂ ਕਿਹੜਾ ਮੰਗਣੇ ਆ?
ਅਸੀਂ ਕਿਉਂ ਮੰਗਾਂਗੇ? ਅਸੀਂ ਕਰਨੀ ਹੈ ਭਾਜੀ, ਦੁਕਾਨ ਕਰਨੀ ਹੈ ਅਸੀਂ।
ਅਸੀਂ ਮੇਰੀ ਗੱਲ ਸੁਣੋ, ਜਿਸ ਨਾਮ ਤੇ ਦੋ ਦੁਕਾਨਾਂ ਨਿਕਲੀਆਂ ਉਸ ਨਾਮ ਦੀਆਂ ਦੁਕਾਨਾਂ ਚੱਲਣਗੀਆਂ।
ਦੁਕਾਨਾਂ ਤੁਸੀਂ ਬਣਾ ਰਹੇ ਹੋ, ਸਰਕਾਰ ਬਣਾ ਕੇ ਦਿੰਦੀ ਹੈ?
ਹਾਂਜੀ ਹਾਂਜੀ, ਨਹੀਂ ਨਹੀਂ, ਸਰਕਾਰ ਸਾਡੇ ਨਿਕਲੀਆਂ।
ਹਾਂ, ਉਹ ਕਹਿੰਦੇ ਅਸੀਂ ਆਪ ਬਣਾਈਆਂ ਦੁਕਾਨਾਂ।
ਨਹੀਂ ਨਹੀਂ ਨਹੀਂ, ਇਹ ਪੱਪਾ ਪੱਪਾ, ਇਹ ਪੱਪਾ, ਇਹ ਪੱਪਾ, ਇਹ ਪੱਪਾ ਖੜਾ ਪੱਪਾ, ਇਹ ਰਿਹਾ ਬੰਦਾ।
ਭਾਜੀ, ਇਹੀ ਤਾਂ ਗੱਲ ਹੈ, ਉਹ ਕਹਿੰਦੇ ਅਸੀਂ ਬਣਾਈਆਂ ਦੁਕਾਨਾਂ। ਆਜੋ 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 ਜੇ ਆਜੋ, ਇੱਕ ਮਿੰਟ ਦੇਖਿਓ।
ਬਾਈ ਜੀ, ਬਾਈ ਜੀ ਕੀ ਨਾਮ ਹੈ ਤੁਹਾਡਾ?
ਉਹ ਚੱਲ
ਉਹ ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਾਈ ਵੋਲਟੇਜ ਹੰਗਾਮਾ ਇੱਥੇ ਹੁੰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ Ludhiana ਪਟਾਕਾ ਮਾਰਕੀਟ ਐਸੋਸੀਏਸ਼ਨ ਦੇ ਵਿੱਚ Ludhiana ਦੇ ਦਾਣਾ ਮੰਡੀ ਦੇ ਵਿੱਚ ਸਥਿਤ। ਅਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਣਾਅਪੂਰਨ ਮਾਹੌਲ ਜਿਹੜਾ ਕਿ ਇੱਥੇ ਬੰਦਾ ਵੀ ਦਿਖਾਈ ਦੇ ਰਿਹਾ ਵਾ। ਬਾਈ ਜੀ ਕੀ ਨਾ, ਬਿਲਕੁਲ ਦੇਖ ਸਕਦੇ ਹੋ ਮੁਰਦਾਬਾਦ ਜਿਹੜੇ ਕਿ ਲਾਣੇ ਲਾਣੇ ਸ਼ੁਰੂ ਕਰ ਦਿੱਤੇ ਗਏ ਨੇ ਤਸਵੀਰਾਂ ਦੇ ਵਿੱਚ।
ਦੁਕਾਨਾਂ ਲੈ ਚੋਰ ਚੋਰ, ਆ ਕਿਹੜੇ ਧੱਕਾ ਲਈ ਹੋਈ ਹੈ? ਜਾਂ ਜਿਹੜਾ ਦੁਕਾਨਾਂ ਨਹੀਂ ਨਿਕਲੀਆਂ ਤੇ ਕੀ ਹੁੰਦਾ ਵਾ?
ਦੁਕਾਨਾਂ ਤੁਸੀਂ ਤਾਂ ਨਹੀਂ ਢਾਹ ਰਹੇ?
ਹਾਂਜੀ, ਇਹ ਅਸੀਂ ਥੋੜੀ ਢਾਹ ਰਹੇ ਹਾਂ, ਖੁਦ ਢਾਹ ਰਹੇ ਹੋ।
ਉਹ ਕਹਿੰਦੇ ਦੁਕਾਨਾਂ ਤੁਸੀਂ ਢਾਹ ਰਹੇ ਹੋ। ਹਾਂ,
ਖੁਦ ਦਾ
ਇਹ ਕਹਿੰਦੇ 15 ਲੱਖ ਰੁਪਇਆ ਦੁਕਾਨ ਦਾ ਮੰਗ ਰਹੇ।
ਭਾਜੀ ਮੰਗਣੇ ਆ, ਕਿਸੇ ਨੇ ਨਹੀਂ ਮੰਗਿਆ, ਕਿਸੇ ਨੇ ਨਹੀਂ ਮੰਗਿਆ। ਦੋ ਦੁਕਾਨਾਂ ਨਿਕਲੇ, ਦੋਨੋਂ ਕਰਾਂਗੇ।
ਦੋਨੋਂ ਕਰਾਂਗੇ।
ਕਹਿੰਦੇ ਕਿ ਅਸੀਂ ਬਰਸੋਂ ਤੋਂ ਕਹਿੰਦੇ ਐਕਸਪੀਰੀਅੰਸ ਨਹੀਂ ਹੈਗਾ ਉਹਨਾਂ ਨੂੰ ਲਾਉਣ ਦਾ, ਅਸੀਂ ਬਰਸੋਂ ਤੋਂ ਲਾ ਕੇ ਆ।
ਦੁਕਾਨ ਨਹੀਂ ਨਿਕਲੀ। ਬੜਾ ਐਕਸਪੀਰੀਅੰਸ ਹੈ, ਠੱਗ ਹੈ ਇੱਕ ਨੰਬਰ ਦੇ।
ਕਹਿੰਦੇ ਕਿ ਜਿਹੜੇ ਜਿਨ੍ਹਾਂ ਨੂੰ ਕੁਝ ਵੀ ਤਜਰਬਾ ਨਹੀਂ ਹੈਗਾ, ਉਹਨਾਂ ਨੂੰ ਦੁਕਾਨਾਂ ਦੇ ਦਿੱਤੀਆਂ, ਅਲਾਟ ਕਰ ਰਹੇ।
ਉਹਨਾਂ ਨਿਕਲੀਆਂ ਨਹੀਂ।
ਅਸੀਂ
ਕਮਿਸ਼ਨਰ ਨੇ ਦੁਕਾਨਾਂ ਕੱਢੀਆਂ, ਜਿਹੜੀਆਂ ਹੱਕੇ ਚ ਆ ਗਈਆਂ ਜਿਨ੍ਹਾਂ ਦੇ, ਉਹਨਾਂ ਦੇ ਆ ਗਈਆਂ।
ਕਹਿੰਦੇ ਅਸੀਂ ਸ਼ੈੱਡ ਪਵਾਏ ਆ, ਸਾਡੇ ਪੈਸੇ ਲੱਗੇ ਲੱਖਾਂ ਰੁਪਏ ਲੱਗੇ ਆ।
ਲੱਖ ਰੁਪਇਆ ਲੈਂਦੇ, ਲੱਖ ਰੁਪਇਆ ਇੱਕ ਦੁਕਾਨ ਦਾ। ਜੇ ਸ਼ੈੱਡ ਪਾਏ ਇਹਨਾਂ ਨੇ ਕਿਰਾਇਆ ਲੈਣਾ ਸਾਡੇ ਕੋਲ ਲੱਖ ਰੁਪਇਆ, ਦੇਣਾ ਹੀ ਆ ਅਸੀਂ ਕਿਰਾਇਆ।
ਭਾਈ ਸਾਨੂੰ ਇਹਨਾਂ ਨੇ ਕਿਹਾ ਸਾਨੂੰ ਦੁਕਾਨ ਦੇ ਦਿਓ, ਅਸੀਂ ਕਿਹਾ ਅਸੀਂ ਨਹੀਂ ਦੇਣੀ। ਜੇ ਅਸੀਂ ਵੇਚ ਦਈਏ ਤਾਂ ਸਾਨੂੰ ਕਹਿੰਦੇ ਤੁਸੀਂ ਵੇਚੋ, ਅਸੀਂ ਭਾਈ ਨਹੀਂ ਵੇਚਣੀ, ਸਾਡੀ ਦੁਕਾਨ ਨਿਕਲੀ, ਅਸੀਂ ਦੁਕਾਨ ਕਰਾਂਗੇ। ਹੁਣ ਜੇ ਅਸੀਂ ਨਹੀਂ ਦਿੱਤੀ ਤੇ ਹੁਣ ਸ਼ੈੱਡ ਸਿਰਫ ਸਾਡੀਆਂ ਦੁਕਾਨਾਂ ਹੀ ਸ਼ੈੱਡ ਟੁੱਟੇ ਆ, ਹੋਰ ਦੇ ਨਹੀਂ ਟੁੱਟੇ। ਅਸੀਂ ਸਾਡੇ ਨਾਲ ਗੱਲ ਕੀਤੀ, ਅਸੀਂ ਨਹੀਂ ਦਿੱਤੀ, ਸਾਡੀ ਦੁਕਾਨਾਂ ਹੀ ਸ਼ੈੱਡ ਟੁੱਟੇ ਆ ਬਸ।
ਕਿੰਨੀਆਂ ਦੁਕਾਨਾਂ ਨੇ ਤੁਹਾਡੀਆਂ ਇੱਥੇ?
ਸਾਡੀ ਭਾਈ ਇੱਕ 18 ਨੰਬਰ ਹੈ, ਇੱਕ ਬ੍ਰਦਰ ਦੀ 20 ਨੰਬਰ ਦੁਕਾਨ ਹੈ।
ਅੱਛਾ, ਇੱਕ 20 ਨੰਬਰ, ਇੱਕ 18 ਨੰਬਰ ਹੈ।
ਹਾਂਜੀ ਹਾਂਜੀ, ਬਸ ਦੋ ਦੇ ਹੀ ਟੁੱਟੇ ਆ,
ਇੱਥੇ ਲੱਖ ਲੱਖ ਰੁਪਏ ਕਿਰਾਇਆ ਲੈਂਦੇ ਨੇ। ਅੱਜ ਬਚਤ ਭਵਨ ਜੋ ਡਰੋ ਹੋਇਆ ਡੀਸੀ ਦਫ਼ਤਰ ਸਾਰਿਆਂ ਸਾਹਮਣੇ, ਠੀਕ ਹੈ ਨਾ?
40 ਦੁਕਾਨਾਂ।
ਨਜਾਇਜ਼ ਥੋੜੀ ਹੋਇਆ ਕਿਸੇ ਨਾਲ, ਸਾਰਿਆਂ ਨਜਾਇਜ਼ ਹੋਇਆ। ਜਿਹਨਾਂ ਜਿਹਨਾਂ ਬੱਚਿਆਂ ਵਿੱਚ ਹੁਣ ਕਿਸਮਤ ਹੈ, ਲੱਕ ਹੈ, ਉਹਨਾਂ ਨੇ ਨਿਕਲੀ ਨਹੀਂ ਗਈ, ਕਲਪੇ ਪਏ ਨੇ ਅੰਦਰੋਂ। ਸਾਡੀਆਂ ਦੁਕਾਨਾਂ ਨਿਕਲੀਆਂ, ਅਸੀਂ ਕੀ ਕਰਾਂਗੇ?
ਉਹ ਕਹਿੰਦੇ ਕਿ ਐਕਸਪੀਰੀਅੰਸ ਹੀ ਨਹੀਂ ਹੈਗਾ ਤੁਹਾਨੂੰ, ਤੁਸੀਂ ਵਪਾਰੀ ਬੰਦੇ ਹੋ।
ਇੱਕ ਮਿੰਟ, ਇੱਕ ਮਿੰਟ, ਫਾਈਲਾਂ ਸਾਡੀਆਂ ਕਿੱਦਾਂ ਪਾਸ ਹੋ ਗਈਆਂ ਜੀ? ਐਕਸਪੀਰੀਅੰਸ ਨਹੀਂ ਹੈਗਾ। ਸਰਕਾਰ ਨੇ ਸਾਨੂੰ ਸਭ ਕੁਝ ਦੇਖ ਕੇ ਫੇਰ ਦਿੱਤੀਆਂ ਫਾਈਲਾਂ, ਸਾਡਾ ਡਰਾ ਫੇਰ ਪਿਆ ਹੋਇਆ।
ਉਹ ਬਿਲਕੁਲ ਇਹ ਬਹੁਤ ਜਿਹੜਾ ਇੱਥੇ ਵਿਵਾਦ ਜਿਹੜਾ ਛਿੜਦਾ ਨਜ਼ਰ ਆ ਰਿਹਾ ਵਾ। ਔਰ ਦੂਜੇ ਪਾਸੇ ਵੀ ਤੁਹਾਨੂੰ ਲੈ ਚੱਲਦੇ ਹਾਂ, ਜਿੱਥੇ ਕਿ ਦੋ ਦੁਕਾਨਾਂ ਇੱਥੇ ਨਿਕਲੀਆਂ ਸੀਗੀਆਂ। ਬਾਈ ਜੀ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ? ਸ਼ੁਭ ਨਾਮ ਕੀ ਤੁਹਾਡਾ?
ਰੁਪਿੰਦਰ ਸਿੰਘ।
ਦੁਪਿੰਦਰ ਸਿੰਘ।
ਹਾਂਜੀ, ਅਸੀਂ ਫੀਲਡਗੰਜ।
ਅੱਛਾ, ਕਿੱਥੇ ਰਹਿਣ ਵਾਲੇ ਤੁਸੀਂ? ਫੀਲਡਗੰਜ।
ਹੈਲੋ,
ਬਿਲਕੁਲ ਦੁਪਿੰਦਰ ਜੀ, ਤੁਹਾਡੀ ਇਹ ਦੁਕਾਨ ਹੈ? ਇਹ ਤੁਹਾਡੀ ਦੁਕਾਨ ਕੀ ਹਾਲ ਜੀ?
ਹਾਂਜੀ ਹਾਂਜੀ ਹਾਂਜੀ, ਦੋ ਦੋ ਦੁਕਾਨਾਂ। ਹੈਲੋ।
ਅੱਛਾ, ਦੱਸ ਦਿਓ ਤੁਸੀਂ।
ਦੋ ਦੁਕਾਨਾਂ ਜੀ, ਬ੍ਰਦਰ ਹੈ ਮੇਰਾ ਇਹ।
ਅੱਛਾ, ਇਹ ਅੱਛਾ ਤੁਹਾਡਾ ਬ੍ਰਦਰ ਹੈ।
ਹਾਂਜੀ ਹਾਂਜੀ, ਛੋਟਾ ਬ੍ਰਦਰ ਹੈ ਮੇਰਾ, ਮੇਰਾ ਉਪਿੰਦਰ ਸਿੰਘ ਨਾਮ ਹੈ ਜੀ, ਉਪਿੰਦਰ ਸਿੰਘ।
ਤੁਹਾਡਾ ਕੀ ਸ਼ੁਭ ਨਾਮ ਹੈ? ਹਾਂਜੀ, ਉਪਿੰਦਰ ਸਿੰਘ ਜੀ।
ਹਾਂਜੀ ਹਾਂਜੀ, ਇੱਕ ਇਹ ਸਾਡੀ ਦੁਕਾਨ ਹੈ, ਇੱਕ ਸਾਡੀ ਉਹ ਦੁਕਾਨ ਹੈ ਜੀ।
ਅੱਛਾ, ਇਹ ਤੁਹਾਡੀ ਦੁਕਾਨ ਹੈ? ਅੱਛਾ, ਇੱਕ ਉਹ ਦੁਕਾਨ ਹੈ ਤੁਹਾਡੀ, ਠੀਕ ਹੈ,
ਇੱਕ ਬ੍ਰਦਰ, ਹਾਂਜੀ, ਇੱਕ ਸਾਡੀ ਨਿਕਲੀ ਹੈ, ਇੱਕ ਸਾਡੇ ਫਰੈਂਡ ਦੀ ਨਿਕਲੀ ਹੈ ਖਾਸ ਦੀ।
ਠੀਕ ਹੈ, ਠੀਕ ਹੈ।
ਦੋ ਦੁਕਾਨਾਂ ਨਿਕਲੀਆਂ ਭਾਜੀ ਸਾਡੀਆਂ ਪੂਰੀ। ਭਾਜੀ ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਪੂਰੀ ਮਾਰਕੀਟ ਬਣੀ ਹੋਈ ਆ, ਠੀਕ ਹੈ। ਇਹ ਬੰਦੇ ਨੇ ਸਾਨੂੰ ਕਿਹਾ ਸੀ ਕਿ ਮੈਨੂੰ ਦੁਕਾਨ ਦੇ ਦਿਓ, ਪੰਮੇ ਨੇ, ਕਿ ਸਾਨੂੰ ਦੁਕਾਨ ਵੇਚ ਦਿਓ। ਅਸੀਂ ਕਿਹਾ ਅਸੀਂ ਪਰਚੀ ਪਾਈ, ਸਾਡੀ ਪਰਚੀ ਨਿਕਲੀ, ਅਸੀਂ ਕਿਉਂ ਦੁਕਾਨ ਦਈਏ? ਅਸੀਂ ਖੁਦ ਕਰਨਾ ਕਾਰੋਬਾਰ। ਅਸੀਂ ਭਾਜੀ 3 ਸਾਲ ਤੋਂ ਕਰਦੇ ਆ ਰਹੇ ਹਾਂ, ਜੇ ਕਹਿੰਦੇ 10 ਸਾਲ ਤੋਂ ਕਰਦੇ ਰਹੇ, ਅਸੀਂ 3 ਸਾਲ ਤੋਂ ਅਸੀਂ ਕਰਦੇ ਆ ਰਹੇ ਹਾਂ।
ਉਹ ਕਹਿੰਦੇ ਜੇ ਉਹਨਾਂ ਦੀ ਦੁਕਾਨ ਨਿਕਲੀ ਹੈ ਤੇ ਉਹ ਆਪਣੇ ਸ਼ੈੱਡ ਲਾਣ ਆਪਣੇ ਆਪ।
ਤੇ ਭਾਜੀ ਸ਼ੈੱਡ ਲਾਣ ਫਿਰ ਪੂਰੀ ਮਾਰਕੀਟ ਤੇ ਥੋੜ੍ਹਾ ਇਹਨਾਂ ਨੇ ਲਾਏ ਆ, ਇਹ ਦੋ ਦੁਕਾਨਾਂ ਦੇ ਇਹਨਾਂ ਨੇ ਲਾਏ ਹੋਏ ਸੀਗੇ, ਫਿਰ ਪੂਰੀ ਮਾਰਕੀਟ ਦੀ ਦੁਕਾਨ ਹਟਵਾ ਦੇਣ, ਅਸੀਂ ਲਵਾ ਲੈਂਦੇ ਹਾਂ ਸ਼ੈੱਡ ਆਪਣੇ ਆਪ। ਇਹ ਕਮਿਸ਼ਨਰ ਤੋਂ ਉੱਪਰ ਤਾਂ ਨਹੀਂ ਹੋ ਗਏ ਭਾਜੀ, ਦੁਕਾਨਾਂ ਉੱਥੋਂ ਗੌਰਮੈਂਟ ਵੱਲੋਂ ਅਲਾਟ ਹੋਈਆਂ ਨਾ, ਤੇ ਉਹਨਾਂ ਤੋਂ ਉੱਪਰ ਤਾਂ ਨਹੀਂ ਹੋ ਗਏ। ਇਹ ਤਾਂ ਧੱਕੇਸ਼ਾਹੀ ਕਰ ਰਹੇ ਆ, ਹਰ ਗੱਲ ਤੇ ਧੱਕੇਸ਼ਾਹੀ ਕਿਉਂ ਕਰਨਗੇ? ਇਹ ਥੋੜ੍ਹਾ ਤੁਸੀਂ ਚਾਰ ਬੰਦੇ ਇਕੱਠੇ ਕਰਕੇ ਬਦਮਾਸ਼ੀ ਕਰ ਲੋਗੇ, ਇਦਾਂ ਨਹੀਂ ਹੁੰਦਾ ਹੁੰਦਾ।
ਬਿਲਕੁਲ। ਮਦਾਨ ਸਾਹਿਬ, ਇੰਨਾ ਕਿਉਂ ਗਰਮਾ ਗਿਆ ਮਾਹੌਲ, ਕਿਉਂ ਇੰਨਾ ਵਿਵਾਦ ਛਿੜ ਗਿਆ ਦੁਕਾਨਾਂ ਨੂੰ ਲੈ ਕੇ? ਕੀ ਮਾਮਲਾ ਹੋ ਗਿਆ? ਦੁਕਾਨਾਂ ਤੋੜੀਆਂ ਜਾ ਰਹੀਆਂ।
ਬੇਰੀ ਸਾਹਿਬ, ਤੁਹਾਡਾ ਪਹਿਲੇ ਤਾਂ Ludhiana Live ਦਾ ਤੁਸੀਂ ਇੱਥੇ ਪਹੁੰਚ ਕੇ ਬੜੀ ਮਿਹਰਬਾਨੀ। ਤੁਹਾਨੂੰ ਸ਼ਾਇਦ ਜਾਣਕਾਰੀ ਹੋਏਗੀ, ਤੁਸੀਂ ਮੇਰੇ ਮੁਹੱਲੇ 'ਚ ਰਹਿੰਦੇ ਹੋ, ਮੈਂ ਤਾਂ ਇੱਥੇ ਨਵਾਂ, ਮੇਰੇ ਭਰਾ ਦੀਆਂ ਦੁਕਾਨਾਂ ਨਿਕਲੀਆਂ, ਮੈਂ ਇਹਦੇ ਨਾਲ ਕਰਨ ਲਈ ਕੰਮ ਆਇਆ ਪਹਿਲੀ ਵਾਰੀ, ਮੈਨੂੰ ਨਹੀਂ ਪਤਾ। ਪੱਪਾ ਜੀ ਬਾਰੇ ਜਾਣ ਕੇ ਸੀ, ਪੱਪਾ ਸਾਰੇ ਪਟਾਕਿਆਂ ਦਾ ਕੰਮ ਕਰਦਾ, ਇੱਥੇ ਜਿੰਨੀਆਂ ਦੁਕਾਨਾਂ ਬੰਦੀਆਂ ਮਹੀਨੇ ਉਹ ਪੈਸੇ ਪੱਪਾ ਲੈਂਦਾ। ਕਿੰਨੇ ਪੈਸੇ ਲੈਂਦਾ ਜੀ ਦੱਸਿਓ ਹਰ ਵਾਰੀ? ਪਤਾ।
ਲੱਖ ਲੱਖ ਰੁਪਏ ਲੈਂਦਾ ਜੀ, ਪਿਛਲੇ ਸਾਲ ਹੀ ਲੱਖ ਲੱਖ ਰੁਪਏ ਅਸੀਂ ਦਿੱਤਾ।
ਅਸੀਂ ਦਿੱਤਾ ਲੱਖ ਲੱਖ ਰੁਪਏ, ਦੁਕਾਨ ਮੈਂ 4 ਲੱਖ ਦੀ ਮੁੱਲ ਲਿੱਤੀ ਸੀ ਪਿਛਲੇ ਸਾਲ।
ਇਹ ਦੁਕਾਨ ਹੈ, ਇੱਕ ਲਾਈਟ ਹੈ, ਇਹ ਦੁਕਾਨ ਦਾ ਲੱਖ ਰੁਪਈਆ ਲੈਂਦਾ ਹਰ ਬੰਦਾ।
8000 ਰੁਪਏ ਦਾ ਟੀਨ ਮਿਲ ਜਾਂਦਾ ਗਿੱਲ ਚੌਂਕ ਤੋਂ।
ਦੱਸੋ, ਇਹ ਲੱਖ ਉਹਨੇ ਸਾਰੇ ਦਿੰਦੇ ਨੇ, ਲੱਖ ਦਿੰਦੇ ਨੇ, ਕੋਈ ਜਿੱਦਾਂ ਦਿੰਦੇ ਨੇ। ਉਹ ਯਾਰ ਜੇ ਨਹੀਂ ਤੇਰੀ, ਮੇਰੇ ਨੂੰ ਸਵੇਰ ਦੇ ਇੰਨੇ 8 ਫੋਨ ਆਏ ਇੱਥੇ ਮਿਲੇ। ਮੈਂ ਕਿਹਾ ਭਾਜੀ, ਕਹਿੰਦਾ ਦੁਕਾਨ, ਮੈਂ ਕਿਹਾ ਯਾਰ ਮੇਰੀਆਂ ਨਹੀਂ, ਮੈਂ ਕਿਹਾ ਉਹਦੀਆਂ ਦੁਕਾਨਾਂ ਨੇ, ਉਹਦੀਆਂ ਨਿਕਲੀਆਂ, ਮੈਨੂੰ ਨਹੀਂ ਦੇਣੀਆਂ, ਉਹਨੇ ਆਪਣਾ ਕਰਨਾ ਹੈ, ਮੈਨੂੰ ਦੱਸ ਦੇ। ਮੈਂ ਕਿਹਾ ਯਾਰ ਮੈਂ ਕਿੱਦਾਂ ਦੱਸਦਾ, ਦੁਕਾਨਾਂ ਹੁੰਦੀਆਂ, ਮੈਂ ਕਿੱਦਾਂ ਦੱਸਦਾ ਭਾਜੀ ਦੁਕਾਨਾਂ ਦੇਣੀਆਂ, ਮੈਂ ਥੋੜਾ ਦੱਸ ਸਕਦਾ, ਦੱਸਣ ਵਾਲਾ ਮਾਲਕ। ਉਹ ਕਹਿੰਦਾ ਮੈਂ ਨਹੀਂ ਦੇਣੀ, ਅਸੀਂ ਆਪ ਕਰਨੀ ਹੈ। 18 ਨੰਬਰ, 20 ਨੰਬਰ ਸਾਡੀ ਢਾਈ ਵੀ ਇਹਨੇ, ਦੇਖੋ ਸਾਡੀ ਦੁਕਾਨ ਹੈ, ਮਤਲਬ ਅਸੀਂ, ਉਹ ਕਹਿੰਦਾ ਮੈਂ ਨਹੀਂ ਦੇਣੀ, ਮੈਂ ਆਪ ਕਰਨੀ ਆ। ਹੁਣ ਮੈਂ ਜ਼ਬਰਦਸਤੀ ਥੋੜਾ ਕਰਨਾ, ਫਿਰ ਵੀ ਮੈਂ ਕਹਿੰਦਾ ਵੱਡਾ ਭਰਾ ਹੈ ਆਪਣਾ, ਪਰ ਇਹ ਕੰਮ ਗਲਤ ਕੀਤਾ ਇਹਨੇ।
ਕਹਿੰਦੇ ਕਿ ਦੁਕਾਨ ਇਹਨਾਂ
ਤੁਸੀਂ ਦੇਖੋ, ਇਹਨੇ ਸਾਡੀ ਢਾਈ 18 ਨੰਬਰ ਤੇ 20 ਨੰਬਰ, ਹੋਰ ਨਹੀਂ ਕਿਸੇ ਢਾਈ।
ਦੁਕਾਨਾਂ ਟੋਟਲ ਕਿੰਨੀਆਂ ਸੀਗੀਆਂ?
ਕਿੰਨੀਆਂ?
ਨਹੀਂ ਪੱਪੇ ਭਾਜੀ, ਪੱਪੇ ਭਾਜੀ ਆ ਦੇਖੋ, ਪੱਪੇ ਭਾਜੀ, ਨਹੀਂ ਪੱਪੇ ਭਾਜੀ ਨਹੀਂ।
ਸਾਰੀ ਹਾਂ, ਓ ਯਾਰ ਸਾਰੀ ਢਾਣ ਲੱਗੇ ਆ।
ਗਲਤ
ਉਹ ਸਾਰੀ ਢਾਣ ਲੱਗੇ ਆ।
ਚੁੱਪ ਕਰ, ਚੁੱਪ
ਸਾਰੀ ਢਾਣੀਆਂ।
ਪੱਪੇ ਭਾਜੀ ਆ ਗਲਤ ਕਰ ਰਹੇ ਹੋ।
ਮੈਂ ਨਹੀਂ ਢਾਈਆਂ।
ਨਹੀਂ
ਹੁਣ ਉੱਚੀ ਨਹੀਂ ਬੋਲਣਾ, ਆਰਾਮ ਨਾਲ ਗੱਲ ਕਰੋ।
ਯਾਰ ਭਾਜੀ ਯਾਰ ਗਲਤ
ਆਰਾਮ ਨਾਲ ਕਰ ਰਹੇ ਨਾ, ਆਰਾਮ ਨਾਲ। ਆਹ ਕਿੱਦਾਂ ਬੋਲ ਰਿਹਾ?
ਗੱਲ ਕਰ ਰਿਹਾ ਯਾਰ, ਮੈਨੂੰ ਨਹੀਂ ਪਤਾ। ਤੂੰ ਇੱਕ ਮਿੰਟ ਚੁੱਪ ਕਰ ਯਾਰ।
ਚਲੋ ਕਮਿਸ਼ਨਰ ਨੂੰ ਕਹਿ ਕੇ ਲਵਾ ਲਓ ਯਾਰ, ਲਵਾ ਲਓ, ਲਵਾ ਲਓ, ਲਵਾਓ, ਸਾਰੇ ਲਵਾਓ ਕਮਿਸ਼ਨਰ ਨੂੰ, ਸਾਰੀ ਮਾਰਕੀਟ
ਬਾਤ ਕਰੋ ਭਾਜੀ ਯਾਰ।
ਕਮਿਸ਼ਨਰ ਨੂੰ ਕਹਿ ਕੇ ਲਵਾਓ।
ਸਾਰੀ ਸਾਰੀ ਸਾਰੀ, ਇੱਕ ਮਿੰਟ ਚੁੱਪ ਕਰ ਜਾ ਯਾਰ।
ਸਾਡੇ ਯਾਰ ਗੱਲ ਕਾਹਦੀ ਕਰਨੀ ਆ?
ਚੁੱਪ
ਨਹੀਂ, ਸਾਰੇ ਢਾ ਦੇ, ਸਾਰੇ ਢਾ ਦੇ, ਸਾਰੀਆਂ।
ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜਾ ਵਿਵਾਦ ਛਿੜ ਚੁੱਕਾ ਵਾ ਦੁਕਾਨਾਂ ਨੂੰ ਲੈ ਕੇ। ਅਲਾਟਮੈਂਟ ਹੋਈਆਂ ਸੀ ਦੁਕਾਨਾਂ ਤੇ ਹੁਣ ਇੱਥੇ ਹਾਈ ਵੋਲਟੇਜ ਹੰਗਾਮਾ ਦੇਖਣ ਨੂੰ ਮਿਲਦਾ ਹੈ। ਮਾਹੌਲ ਜਿਹੜਾ ਕਿ ਇੱਥੇ ਥੋੜਾ ਗਰਮਾ ਗਿਆ ਵਾ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਟੀਨਾਂ ਜਿਹੜੀਆਂ ਢਾਹ ਦਿੱਤੀਆਂ ਗਈਆਂ ਨੇ। ਪਹਿਲੇ ਦੁਕਾਨਾਂ ਇੱਥੇ ਲਾਈਆਂ ਗਈਆਂ ਸੀਗੀਆਂ, ਦੁਕਾਨਾਂ ਇੱਥੇ ਪਹਿਲੇ ਲਾਈਆਂ ਗਈਆਂ ਸੀਗੀਆਂ, ਟੀਨਾਂ ਲਾਈਆਂ ਗਈਆਂ ਸੀਗੀਆਂ, ਫਿਰ ਉਸ ਤੋਂ ਬਾਅਦ ਦੁਕਾਨਾਂ ਇੱਥੇ ਉਹ ਜੇਕਰ ਡਰਾ ਕਿਸੇ ਦਾ ਨਹੀਂ ਨਿਕਲਿਆ ਜਾਂ ਮਾਰਕੀਟ ਐਸੋਸੀਏਸ਼ਨ ਵਿੱਚ ਬੰਦੇ ਦਾ ਕਿਸੇ ਦਾ ਨਹੀਂ ਨਿਕਲਿਆ ਤੇ ਉਹਨਾਂ ਦੇ ਵੱਲੋਂ ਜਿਹੜਾ ਇੱਥੇ ਟੀਨਾਂ ਢਾਹ ਦਿੱਤੀਆਂ ਗਈਆਂ ਤੇ ਉਹਨਾਂ ਦਾ ਜਿਹੜੇ ਜਿਨ੍ਹਾਂ ਦੀ ਦੁਕਾਨ ਨਿਕਲੀ ਹੈ, ਜਿਨ੍ਹਾਂ ਡਰਾਅ ਨਿਕਲਿਆ ਵਾ ਦੁਕਾਨ ਦੇ ਲਈ, ਅਲਾਟਮੈਂਟ ਹੋਈ ਜਿਹਨੂੰ ਦੁਕਾਨ, ਉਹਨਾਂ ਦਾ ਇਹ ਕਹਿਣਾ ਕਿ ਇਹ ਸਾਡੇ ਕੋਲ ਲੱਖ ਲੱਖ ਰੁਪਏ ਲੈਂਦੇ ਨੇ, ਇਹ ਟੀਨਾਂ ਦਾ ਕਿਰਾਇਆ ਲੈਂਦੇ ਨੇ। ਤੇ ਇੱਕ ਵਿਅਕਤੀ ਵੱਲੋਂ ਇਹ ਵੀ ਕਿਹਾ ਗਿਆ ਕਿ 8000 ਰੁਪਏ ਦੀਆਂ ਨਵੀਆਂ ਟੀਨਾਂ ਆ ਜਾਂਦੀਆਂ ਨੇ। ਤੇ ਇੱਥੇ ਪੱਪਾ ਜੀ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੱਖ ਰੁਪਇਆ ਲੈਂਦੇ ਨੇ। ਪੱਪਾ ਜੀ, ਉਹ ਕਹਿੰਦੇ ਕਿ ਦੁਕਾਨਾਂ ਤਾਂ ਚਲੋ ਲੈਂਦੇ ਨੇ, ਲੱਖ ਲੱਖ ਰੁਪਇਆ ਕਿਰਾਇਆ ਵੀ ਲੈਂਦੇ ਨੇ।
ਭਾਜੀ ਖਰਚਾ ਨਹੀਂ ਲੈਂਦੇ, ਖਰਚਾ ਲੈਂਦੇ ਆ, ਖਰਚਾ
ਇੱਕ ਮਿੰਟ, ਮੈਂ ਦੱਸਦਾ ਜੀ ਤੁਹਾਨੂੰ, ਇੱਕ ਮਿੰਟ ਜੀ, ਇੱਕ ਮਿੰਟ। ਅਸੀਂ ਕੋਈ ਕਿਰਾਇਆ ਨਹੀਂ ਲੈਂਦੇ ਜੀ।
ਉਹ ਕਹਿੰਦੇ 1-1 ਲੱਖ।
ਸੁਣੋ ਜੀ, ਮੇਰੇ ਕੋਲ ਸੁਣੋ।
ਹਾਂਜੀ।
ਸ਼ੈੱਡ ਬਣਾ ਕੇ ਦਿੰਨੇ ਆ, ਬਿਜਲੀ ਵਿੱਚ ਦਿੰਨੇ ਆ, ਡੀਜ਼ਲ ਉੱਤੇ ਲੱਗਦਾ, ਡਾਇਰੈਕਟ ਨਹੀਂ, ਉੱਤੇ ਕੁੰਡੀ ਨਹੀਂ ਲੱਗਦੀ।
ਚੌਂਕੀਦਾਰ 100-100 ਚੌਂਕੀਦਾਰ ਰੱਖਦੇ ਆ, ਸਿਕਿਉਰਿਟੀ ਵਾਲੇ ਦਿਨ ਦੇ ਅਲੱਗ, ਰਾਤ ਦੇ ਅਲੱਗ, ਸਫਾਈ ਵਾਲੇ ਅਲੱਗ। ਫਾਇਰ ਬ੍ਰਿਗੇਡ ਵਾਲੇ ਨੂੰ ਪੈਸੇ ਯੂਨੀਅਨ ਦਿੰਦੀ ਹੈ ਤੇ ਉਹ ਖਰਚਾ ਪੈਣਾ ਸਫਾਈ ਵਾਲੇ ਨੂੰ ਪੈਣਾ, ਕੌਣ ਦਊਗਾ?
ਕੈਮਰੇ ਅਲੱਗ ਲੱਗੇ ਹੁੰਦੇ, ਸਾਰਾ ਕੁਝ।
ਕੈਮਰੇ ਅਲੱਗ ਲਵਾਉਂਦੇ ਆ ਹਰ ਸਾਲ।
ਕਹਿੰਦੇ ਆਪ ਪ੍ਰਧਾਨ ਬਣ ਜਾਣ।
ਹੈਂ?
ਆਪਾਂ ਨੂੰ ਇਹ ਖੁਦ ਪ੍ਰਧਾਨ ਬਣ ਜਾਣ, ਇਹਨਾਂ ਨੂੰ ਪਤਾ ਲੱਗ ਜਾਊਗਾ ਖਰਚਾ ਕਿੰਨਾ ਕਿੰਨਾ ਪੈਂਦਾ ਹੈ।
ਕੌਣ ਕਿਰਾਇਆ ਲੈਂਦੇ ਪਤਾ ਲੱਗ।
ਅੱਜ ਤਾਂ ਬੰਦ ਕਰਤਾ ਇਸੇ ਕਰਕੇ ਵੀ ਆਪੇ ਇਕੱਠੇ ਕਰੋ ਆਪੇ ਤੋਂ।
ਉਹ ਕਹਿੰਦੇ ਜੈਲਸੀ ਹੋ ਰਹੀ ਹੈ, ਸਾਡੀ ਦੁਕਾਨ ਇਹਨਾਂ ਸਾਡੀ ਨਿਕਲ ਗਈ, ਇਹਨਾਂ ਦੀ ਨਿਕਲੀ।
ਬਾਉਂਸਰ ਨਾਲ।
ਉਹ ਕਹਿੰਦੇ ਕਿ 40 40 ਸਾਲ ਦਾ ਐਕਸਪੀਰੀਅੰਸ, 4 4 5।
ਅਸੀਂ ਕਹਿੰਦੇ ਕੰਮ ਕਰਨ, ਵੇਚਦੇ ਕਿਉਂ ਵੇ ਆ? ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਕੰਮ ਕਰਨ।
ਉਹ ਇਹ ਕਹਿ ਰਹੇ ਨੇ ਮੇਰੇ ਕੋਲ ਇੱਕ ਪਤਾ ਨਹੀਂ ਤੁਹਾਡੇ ਕੋਲ ਜਿਹੜੇ ਪਟਾਕਾ ਪ੍ਰਧਾਨ ਨੇ ਉਹਨਾਂ ਦੀ ਕੋਈ ਫੋਨ ਰਿਕਾਰਡਿੰਗ ਹੈ, ਕਹਿੰਦੇ ਮੈਂ ਹੁਣ ਤੁਹਾਨੂੰ ਦਿੰਦਾ।
ਦਿਓ ਜੀ, ਦੇ ਦਿਓ ਜੀ।
ਕੋਈ ਗੱਲ ਉਹਨਾਂ ਨੇ ਕਹੀ ਹੈ।
ਜਦੋਂ ਮੈਨੂੰ
ਕਿੰਨਾ ਪੈਸੇ ਮੰਗਦੇ ਆ?
15-15 ਲੱਖ ਰੁਪਈਆ ਮੰਗਦੇ ਆ ਜੀ, 15-15 ਲੱਖ ਦੀ ਆਵਾਜ਼ ਆ ਰਹੀ ਆ।
ਉਹ ਕਹਿੰਦੇ ਅਸੀਂ
ਉਹ ਭਾਜੀ ਮੰਗਦੇ ਆ, 20 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
ਮੰਗਿਆ, ਮੇਰੇ ਕੋਲੋਂ ਮੰਗਿਆ 5 ਲੱਖ ਰੁਪਏ। ਅਸੀਂ ਪਿਛਲੇ ਸਾਲ ਫਸਟ ਟਾਈਮ ਦੁਕਾਨ ਕੀਤੀ ਹੈ। ਅੱਜ ਮੇਰੇ ਕੋਲ ਕਚਹਿਰੀ ਖੜੇ ਖੜੇ ਹੀ 5 ਲੱਖ ਰੁਪਏ ਮੰਗ ਲਿੱਤਾ ਕਿ 5 ਲੱਖ ਦਿਓ ਤੁਹਾਨੂੰ ਲਾਇਸੈਂਸ ਦਿੰਨੇ।
ਕਿੰਨੇ ਪੈਸੇ ਮੰਗੇ ਦੱਸੋ?
ਕਾਹਦੀ ਗੱਲ ਦਾ?
ਮੰਗਦੇ ਲੋਕਾਂ ਕੋਲੋਂ।
ਕਿਉਂ ਦਈਏ 5 ਲੱਖ? ਕਿਉਂ ਸਾਡੇ ਪੈਸੇ ਪੈਸੇ ਨਹੀਂ? ਕਾਹਦੀ ਗੱਲ ਇਹ ਪ੍ਰਧਾਨ ਸਾਹਿਬ ਹੈਗੇ ਸਾਡੇ,
3 ਮਹੀਨੇ ਤੋਂ, 2 ਮਹੀਨੇ ਤੋਂ ਪਹਿਲਾਂ
ਪ੍ਰਧਾਨ ਪ੍ਰਧਾਨਗੀ ਇਸ ਕਰਕੇ ਐਤਕੀ ਛੱਡਤੀ।
ਸਾਰੀ ਉਮਰ ਹੋ ਗਈ ਪਟਾਕਾ ਮੰਡੀ 2-2 ਕਿਲੋ ਮਿੱਟੀ ਖਾ ਜਾਂਦੇ ਅਸੀਂ ਭਾਈ।
ਇਸ ਕਰਕੇ ਪ੍ਰਧਾਨਗੀ ਛੱਡਤੀ ਸੀ। 11 ਮੈਂਬਰੀ ਕਮੇਟੀ ਬਣਾਈ, ਮੇਰਾ ਕੋਈ ਤਲੁਕਾ ਨਹੀਂ। ਮੈਂ ਪਿਛਲੇ 8 ਮਹੀਨੇ ਤੋਂ ਬਿਮਾਰ ਰਹਿੰਦਾ। ਮੈਂ ਕਿਹਾ ਮੇਰੇ ਕੋਲ ਕੰਮ ਨਹੀਂ ਹੋਣਾ। ਮੈਂ ਤਾਂ ਇੱਥੇ ਖੜਾ ਸੀ, ਇਹ ਕਹਿੰਦੇ ਜੀ ਅਸੀਂ ਬਾਜ਼ਾਰ 'ਚ ਕੰਮ ਨਹੀਂ ਕਰਨਾ ਤੇ ਆਪਾਂ ਦੁਕਾਨਾਂ ਢਵਾ ਦਿੰਦੇ, ਜਿੰਨਾ ਖਰਚਾ ਅਗਲੇ ਨੂੰ ਦੇ ਦਿੰਦੇ ਹਾਂ। ਮੈਂ ਖਰਚਾ ਕਿਉਂ ਆਪਣੇ ਕੋਲੋਂ ਪਾਵਾਂ ਜੀ?
ਇਹ ਪਟਾਕੇ ਦੇ ਕੰਮ 24-24 ਘੰਟੇ ਦੀ ਮਿਹਨਤ ਹੈ।
ਹੁਣ ਇਹ ਦੱਸੋ ਤੁਸੀਂ ਦੁਕਾਨ ਹੁਣ ਤੁਸੀਂ ਤੁਲਵਾ ਦੋਗੇ ਆਪਣੀ
ਹਾਂਜੀ।
ਹਾਂਜੀ,
ਜਿਹੜੀਆਂ ਨਿਕਲੀਆਂ ਉਹ ਵੀ ਢਾਵਾਂਗੇ।
ਜਿਹਦੀ ਨਿਕਲੀ
ਜਿਹੜੀਆਂ ਸਾਡੀਆਂ ਨਿਕਲੀਆਂ ਸੀ ਉਹ ਵੀ ਢਾਣ ਲੱਗੇ
ਹਾਂ।
ਅਸੀਂ
ਅਸੀਂ ਕਿਸੇ ਪਿੱਛੇ ਮਿਹਨਤ ਕਿਉਂ ਕਰੀਏ? ਅਸੀਂ ਕਿਸੇ ਪਿੱਛੇ ਮਿਹਨਤ ਕਿਉਂ ਕਰੀਏ? ਅਸੀਂ ਆਪਣੇ ਪਿੱਛੇ ਕਰਾਂਗੇ।
ਪਟਾਕਾ ਨੇ ਵੀ
ਨਾ ਵਿਕੇ ਕੋਈ।
ਵਿਕੇ ਨਾ ਵਿਕੇ, ਜਿਹਦੀ ਦੁਕਾਨ ਨਿਕਲੀ ਆਪਣੇ ਸ਼ੈੱਡ ਲਿਆਣ ਬਣਾ ਲਵੇ। ਆ ਪੂਰਾ ਰੋਡ ਪਿਆ ਵਾ ਸਾਰਾ ਲਈ ਆ ਬਣਾਓ।
ਅੱਛਾ ਪਾਪਾ ਜੀ, ਪ੍ਰਧਾਨ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਇੱਥੇ ਐਕਸਪੀਰੀਅੰਸ ਨਹੀਂ ਆ, ਉਹ ਕਹਿੰਦੇ ਐਕਸਪੀਰੀਅੰਸ ਹੈਗਾ ਸਾਨੂੰ।
ਯਾਰ ਉਹਨਾਂ ਕੋਲ ਸਭ ਕੁਝ ਹੈਗਾ, ਅਸੀਂ ਉਹਨਾਂ ਨੂੰ ਗਲਤ ਕਹਿੰਦੇ ਹੀ ਨਹੀਂ। ਜਿਹਦੀ ਦੁਕਾਨ ਨਿਕਲੀ ਆਪਣੀ ਰੋਡ ਤੇ ਬਣਾਵੇ, ਇਹ ਸਾਡੀ ਪਰਮਿਸ਼ਨ।
ਸ਼ੈੱਡਾਂ ਸਾਡੀਆਂ, ਟੀਨਾਂ ਸਾਡੀਆਂ ਵਾ, ਲਾਈਟ ਸਾਡੀ ਆ, ਅਸੀਂ ਉਹ ਲਾਣਾ ਆਪਣਾ ਸਮਾਨ ਬਣਾਉਣ। ਅਸੀਂ ਇਹ ਥੋੜੀ ਕਹਿੰਦੇ ਵੀ ਨਾ ਵੇਚਣ, ਉਹ ਕੰਮ ਨਾ ਕਰਨ। ਆਪਣਾ ਸਮਾਨ ਲੈ ਕੇ ਤੁਸੀਂ ਆਪਣਾ ਮਕਾਨ ਬਣਾਓਗੇ, ਪਲਾਟ ਲਾਉਂਗੇ ਤਾਂ ਮਕਾਨ ਸਮਾਨ ਆਪਣਾ ਹੀ ਲਿਆਉਂਗੇ ਕਿ ਸਾਡਾ ਸਮਾਨ ਵਰਤੋਂਗੇ?
ਛੋਟੀ ਮੰਡੀਆਂ ਵੀ ਤਾਂ ਆਪਣਾ ਬਣਾਉਂਦੀਆਂ ਵਾ।
ਆਪਣਾ ਸਮਾਨ ਲਿਆਓ, ਸਮਾਨ ਲੈ ਕੇ ਆਪਣਾ ਬਣਾਓ।
ਰੋਟੀ ਪੱਕੀ ਪਕਾਈ ਆ 50 ਸਾਲ ਦੀ, ਇਹਨਾਂ ਨੂੰ ਖਾਣ ਨੂੰ ਮਿਲ ਗਈ। ਆਹ ਚੱਕਰ ਆ ਸਾਰਾ। ਰੋਟੀ ਬਣਾਣੀ ਪਵੇ ਨਾ ਪਤਾ ਲੱਗੇ ਕਿੱਦਾਂ ਬਣਦੀ ਆ।
ਭਈਆ 2 ਮਹੀਨੇ ਤੋਂ ਮਿਹਨਤ ਕਰਦੇ ਪਏ ਆ।
3 ਮਹੀਨੇ ਤੋਂ।
2-3 ਮਹੀਨੇ ਤੋਂ ਮਿਹਨਤ ਕਰਦੇ ਪਏ ਆ।
ਚੱਪਲਾਂ ਸਾਡੀਆਂ ਘਰ ਦੀਆਂ ਗੱਡੀਆਂ ਤੇ
ਸਾਰੇ ਲੀਡਰਾਂ ਮਿਲ ਕੇ, ਸਭ ਕੁਝ ਮਿਲ ਕੇ ਪਰਮਿਸ਼ਨ ਉਹਨਾਂ ਨੇ ਲਿੱਤੀ ਆ।
ਬਿਲਕੁਲ, ਇਹ ਤਸਵੀਰਾਂ ਜਿਹੜੀਆਂ Ludhiana ਦੇ ਦਾਣਾ ਮੰਡੀ ਪਟਾਕਾ ਮਾਰਕੀਟ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਦੀਵਾਲੀ ਨੂੰ ਕੁਛ ਦਿਨ ਹੀ ਰਹਿ ਗਏ ਨੇ ਤੇ ਪਹਿਲੇ ਡਰਾਅ ਨੂੰ ਲੈ ਕੇ ਹੰਗਾਮਾ ਹੋਇਆ ਸੀਗਾ Ludhiana ਦੇ ਬਚਤ ਭਵਨ ਦੇ ਉੱਥੇ, ਤੇ ਹੁਣ ਦੁਕਾਨਾਂ ਨੂੰ ਲੈ ਕੇ ਜਿਹੜਾ ਵਿਵਾਦ ਜਿਹੜਾ ਨਿਕਲਦਾ ਸਾਹਮਣੇ ਆਇਆ ਵਾ, ਤੇ ਉੱਥੇ ਹਾਈ ਵੋਲਟੇਜ ਹੰਗਾਮਾ ਵੀ ਦੇਖਣ ਨੂੰ ਮਿਲਿਆ ਵਾ ਸਾਹਮਣੇ, ਤੇ ਇਹ ਦੂਜੇ ਦੇ ਨਾਲ ਆਮੋ ਸਾਹਮਣੇ ਵੀ ਜਿਹੜੀ ਕਿ ਦੋਨੋਂ ਧਿਰਾਂ ਦੀ ਪਾਰਟੀਆਂ ਹੋਈਆਂ ਨੇ, ਇੱਕ ਦੂਜੇ ਦੇ ਆਰੋਪ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੁਕਾਨਾਂ ਜਿਹੜੀਆਂ ਢਾਈਆਂ ਨੇ ਉਹ ਕਾਹਤੋਂ ਢਾਈਆਂ ਨੇ, ਕੀ ਕਾਰਨ ਹੈ। ਕਮਿਸ਼ਨਰ ਕੋਲ ਜਾਵਾਂਗੇ, ਵੱਡੇ ਜਿਹੜੇ ਉੱਚ ਅਧਿਕਾਰੀਆਂ ਕੋਲ ਇਹਨਾਂ ਦੀ ਸ਼ਿਕਾਇਤ ਜਿਹੜੀ ਆ ਦਰਜ ਜ਼ਰੂਰ ਕਰਾਵਾਂਗੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਮਸਲੇ ਦਾ ਹੱਲ ਨਿਕਲੇਗਾ, ਕਿ ਪਟਾਕਾ ਮਾਰਕੀਟ ਦੇ ਵਿੱਚ ਪਟਾਕੇ ਲੱਗਣਗੇ, ਕਿ ਇਹ ਜਿੰਨੇ ਵੀ ਦੁਕਾਨਾਂ ਸਾਰੀਆਂ ਨੇ, ਇਹ ਦੁਕਾਨਾਂ ਸਾਰੀਆਂ ਢਾਣਗੇ ਪ੍ਰਧਾਨ, ਜਿੰਨੇ ਵੀ ਪਟਾਕਾ ਐਸੋਸੀਏਸ਼ਨ ਮਾਰਕੀਟ ਹੈਗੀ ਹੈ, ਜਿੰਨੇ ਵੀ ਮੈਂਬਰ ਨੇ ਉਹਦੇ ਵਿੱਚ, ਕੀ ਇਹ ਸਾਰਾ ਮਾਰਕੀਟਾਂ, ਮਾਫ ਕਰਨਾ, ਦੁਕਾਨਾਂ ਢਹਿ ਢੇਰੀਆਂ ਹੋ ਜਾਣਗੀਆਂ, ਜਾਂ ਦੁਬਾਰਾ ਜਿਹੜੇ ਜਿਨ੍ਹਾਂ ਦੇ ਡਰਾਅ ਨਿਕਲੇ ਨੇ ਉਹ ਦੁਬਾਰਾ ਆਪਣੀਆਂ ਦੁਕਾਨਾਂ ਲਾਣਗੇ? ਕਿਉਂਕਿ ਜੇਕਰ ਦੁਬਾਰਾ ਦੁਕਾਨਾਂ ਲਾਈਆਂ ਤੇ ਉਸ ਦੇ ਵਿੱਚ ਕਾਫੀ ਸਮਾਂ ਲੱਗ ਸਕਦਾ ਵਾ। ਸਮਾਂ ਲੱਗਣ ਦੇ ਦੌਰਾਨ ਜੇਕਰ ਦੁਕਾਨਾਂ ਬਣਦੀਆਂ ਉਸ ਤੋਂ ਬਾਅਦ ਤੇ ਰਹਿ ਜਾਂਦੇ 3 ਦਿਨ। 3 ਦਿਨਾਂ ਦੇ ਵਿੱਚ ਪਟਾਕਾ ਕਿਸ ਤਰ੍ਹਾਂ ਵਿਕੇਗਾ? ਤੇ ਜਿਹੜਾ ਪਟਾਕਾ ਵਪਾਰੀ ਆ, ਜਿਹੜੇ ਦੁਕਾਨ ਦੇ ਉੱਤੇ ਉਹਨੇ ਪਟਾਕੇ ਲਾਏ ਆ, ਤੇ ਉਹ ਕਿਸ ਤਰ੍ਹਾਂ ਆਪਣਾ ਮਾਲ ਜਿਹੜਾ ਵੇਚ ਪਾਏਗਾ? ਤੇ ਇੱਥੇ ਜਿਹੜੀ ਲੋਕਾਂ ਦੀ ਫੈਸਿਲਿਟੀ ਆ ਉਹ ਕਿਸ ਤਰ੍ਹਾਂ ਪੂਰੀ ਹੋ ਪਾਏਗੀ? ਤੇ ਜਿਹੜੇ ਪ੍ਰਧਾਨ ਜਿਹੜੇ ਐਸੋਸੀਏਸ਼ਨ, ਪਟਾਕਾ ਮਾਰਕੀਟ ਐਸੋਸੀਏਸ਼ਨ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਜੇਕਰ ਕਿਰਾਇਆ ਲੈਂਦੇ ਆ, ਉਹਨਾਂ ਆਰੋਪ ਲਾਏ ਸੀਗੇ ਦੂਜੀ ਪਾਰਟੀ ਨੇ ਪਹਿਲੀ ਪਾਰਟੀ ਦੇ ਕਿ ਜੇਕਰ ਕਿਰਾਇਆ ਲੈਂਦੇ ਆ ਤਾਂ ਉਹਨਾਂ ਨੂੰ ਫੈਸਿਲਿਟੀ ਵੀ ਦਿੰਦੇ ਆ, ਗਾਰਡ ਹੁੰਦੇ ਨੇ, ਡੀਜ਼ਲ ਹੁੰਦਾ ਵਾ, ਸੋ ਮਾਫ ਕਰਨਾ, ਡੀਜ਼ਲ ਉੱਤੇ ਜਨਰੇਟਰ ਦੇ ਵਿੱਚ ਪੈ ਕੇ ਤਾਂ ਹੀ ਬੱਤੀ ਆਉਂਦੀ ਹੈ, ਤੇ ਸਾਰਾ ਸੇਫਟੀ ਦੇ ਨਾਲ ਰੱਖਦੇ ਆ। ਤੇ ਇਹ ਤਾਂ ਹੀ ਇਹ ਜਿਹੜਾ ਅੱਜ ਸਾਰਾ ਵਿਵਾਦ ਛਿੜਿਆ ਤੇ ਆਮਨੋ ਸਾਹਮਣੇ ਇੱਕ ਦੂਜੇ ਦੇ ਆਰੋਪ ਵੀ ਲਾਉਂਦੇ ਹੋਏ ਨਜ਼ਰ ਆਏ। ਹੁਣ ਇਹ 'ਚ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਯੁਵਮ ਬੇਰੀ ਰਿਪੋਰਟ। ਧੰਨਵਾਦ।